ਪੁਲਿਸ ਵਾਲਿਆਂ ਦੀ ਪਕੜ ਵਿੱਚ ਖੜੇ ਇਹਨਾਂ ਦੋ ਮੁਲਜ਼ਮਾਂ ਨੂੰ ਤੁਸੀਂ ਦੇਖ ਕੇ ਹੈਰਾਨ ਹੋ ਜਾਣਾ, ਜਿਨ੍ਹਾਂ ਦੇ ਵੱਲੋਂ ਕੀਤੇ ਗਏ ਕੰਮ ਹਰ ਪਾਸੇ ਹੁਣ ਲੁਧਿਆਣਾ ਦੇ ਵਿੱਚ ਚਰਚਾ ਦਾ ਵਿਸ਼ਾ ਬਣੇ ਪਏ ਹੈ। ਇੱਕ ਪਾਸੇ ਮੋਟਰਸਾਈਕਲਾਂ ਦੀ ਖੜੀ ਕਤਾਰ ਤੁਹਾਨੂੰ ਇਹ ਤਾਂ ਭੁਲੇਖਾ ਪਾਉਂਦੀ ਹੋਵੇਗੀ ਕਿ ਇਹ ਕੋਈ ਬੱਸ ਸਟੈਂਡ ਦਾ ਸਟੈਂਡ ਜਾਂ ਕੋਈ ਨਿੱਜੀ ਸਟੈਂਡ ਹੋਵੇ, ਪਰ ਨਹੀਂ ਜਨਾਬ, ਇਹਨਾਂ ਦੋ ਨੌਜਵਾਨਾਂ ਦੇ ਵੱਲੋਂ ਹੀ ਅਜਿਹੀ ਵੱਡੀਆਂ ਵਾਰਦਾਤਾਂ ਕੀਤੀਆਂ ਗਈਆਂ, ਜਿਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਵੱਡੇ ਪੱਧਰ ਤੇ ਛਾਪੇਮਾਰੀ ਕਰਦੇ ਹੋਏ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੋਇਆ ਹੈ। ਜਦੋਂ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀਆਂ ਦੇ ਵੱਲੋਂ ਖੁਲਾਸੇ ਕੀਤੇ ਗਏ ਤਾਂ ਪੱਤਰਕਾਰ ਵੀ ਹੈਰਾਨ ਹੋ ਗਏ।
ਇਹ ਮਾਮਲਾ ਇਹ ਹੈ, SHO 6 number division, ਚੌਂਕੀ ਇੰਚਾਰਜ ਗੁਰਜੀਤ ਸਿੰਘ ਮਿਲਰਗੰਜ, ਮੁਖਬਰੀ ਆਧਾਰ ਤੇ ਨਾਕਾ ਲਾਇਆ ਹੋਇਆ ਸੀ ਇਹਨਾਂ ਨੇ ਮਿਲਰਗੰਜ ਏਰੀਏ 'ਚ। ਇਹਨਾਂ ਪਾਸ ਮੁਖਬਰੀ ਹੋਈ ਸੀ, ਰਮਨ ਕੁਮਾਰ ਤੇ ਸੂਰਜ ਕੁਮਾਰ ਜਿਹੜੇ ਹੈਗੇ ਨੇ ਕ੍ਰਿਮੀਨਲ ਟਾਈਪ ਦੇ ਆਦਮੀ ਨੇ ਔਰ ਭੋਲੇ ਭਾਲੇ ਲੋਕਾਂ ਤੋਂ ਵੈਪਨ ਦੀ ਨੋਕ ਤੇ ਮੋਬਾਈਲ ਤੇ ਮੋਟਰਸਾਈਕਲ ਵਗੈਰਾ, ਬਾਈਕ ਸਨੈਚ ਕਰਦੇ ਨੇ ਔਰ ਦੌਰਾਨੇ ਨਾਕਾਬੰਦੀ ਇਹਨਾਂ ਨੂੰ ਗ੍ਰਿਫਤਾਰ ਕੀਤਾ। ਕਾਬੂ ਕਰਕੇ ਇਹਨਾਂ ਦੇ ਕੋਲੋਂ ਜਿਹੜਾ ਸੂਰਜ ਕੁਮਾਰ ਹੈ, ਉਹਦੇ ਕੋਲ ਦਾਤਰ ਲੋਹਾ ਬਰਾਮਦ ਹੋਇਆ, ਰਮਨ ਕੁਮਾਰ ਕੋਲੋਂ ਇੱਕ ਕਿਰਚ ਲੋਹਾ ਬਰਾਮਦ ਹੋਈ ਹੈ ਔਰ ਦੋਨਾਂ ਕੋਲੋਂ ਚਾਰ ਚਾਰ ਮੋਬਾਈਲ ਅਲੱਗ-ਅਲੱਗ ਕੰਪਨੀ ਦੇ ਬਰਾਮਦ ਹੋਏ ਨੇ। ਔਰ ਇਹਨਾਂ ਦੀ ਪੁੱਛਗਿੱਛ ਕੀਤੀ ਗਈ। ਹੋਰ ਮਜ਼ੀਦ ਪੁੱਛਗਿੱਛ ਤੋਂ ਬਾਅਦ ਇਹਨਾਂ ਕੋਲੋਂ 6-6 ਮੋਟਰਸਾਈਕਲ ਇਹਨਾਂ ਕੋਲ ਬਰਾਮਦ ਕੀਤੇ ਨੇ ਤੇ 11 ਗ੍ਰਾਮ ਜਿਹੜੇ ਹੈਗੇ ਨੇ ਮੋਬਾਈਲ ਜਿਹੜੇ ਹੋ ਗਏ, ਬਾਅਦ 'ਚ ਬਾਕੀ ਦੇ ਮੋਬਾਈਲ ਬਰਾਮਦ ਕੀਤੇ ਨੇ।
ਸਰ, ਇਹ ਕਿੰਨਾ ਲੋਕਾਂ ਨੂੰ ਟਾਰਗੇਟ ਕਰਦੇ ਸੀ? ਪ੍ਰਵਾਸੀ ਲੋਕਾਂ ਨੂੰ ਕਰਦੇ ਸੀ, ਕਿਸੇ ਹੋਰ ਲੋਕਾਂ ਨੂੰ ਟਾਰਗੇਟ ਕਰਦੇ?
ਸਾਰਿਆਂ ਨੂੰ, ਸਾਰਿਆਂ ਨੂੰ।
ਇਹ ਆਮ ਜਿਹੜਾ ਵੀ ਲੋਕ ਇਹਨਾਂ ਨੂੰ ਮਿਲਦੇ ਸੀਗੇ, ਜਿਹੜੇ ਕੋਈ ਭੋਲੇ ਭਾਲੇ ਲੋਕ ਜਿਹੜੇ ਮਿਲਦੇ ਸੀ ਜਾਂ ਕੋਈ ਕੱਲਾ ਕੁੱਲਾ ਮਿਲ ਜਾਂਦਾ ਸੀ ਇਹਨਾਂ ਨੂੰ, ਤੇ ਉਹਨਾਂ ਨੂੰ ਇਹ ਟਾਰਗੇਟ ਕਰਦੇ ਸੀ।
ਸਰ, ਇਹਨਾਂ ਨੇ ਕੋਈ ਮੈਡੀਕਲ ਵਗੈਰਾ ਵੀ ਲੁੱਟਦੇ, ਕੋਈ ਭਾਰਤ ਨਗਰ ਚੌਂਕ ਦੇ ਏਰੀਏ 'ਚ ਵੀ ਲੁੱਟ ਖੋਹਾਂ ਕੀਤੀਆਂ ਇਹਨਾਂ ਨੇ?
ਨਹੀਂ, ਅਸੀਂ ਉਸ ਭਾਰਤ ਨਗਰ ਅਸੀਂ ਪਤਾ ਕਰ ਰਹੇ ਹਾਂ, ਹੋਰ ਵੀ ਸ਼ਹਿਰ 'ਚ ਅਸੀਂ ਪਤਾ ਕਰਾਂਗੇ।
ਸਰ, ਕੋਈ ਨਸ਼ਾ ਵੀ ਕਰਦੇ ਨੇ? ਕਿਸੇ ਤਰ੍ਹਾਂ ਦਾ ਕੋਈ ਨਸ਼ਾ ਲੈਂਦੇ ਹੋਣ ਜਾਂ ਉਹਦੀ ਪੂਰਤੀ ਲਈ ਕਰਦੇ ਹੋਣ?
ਉਹਦਾ ਮੈਡੀਕਲ ਕਰਾਵਾਂਗੇ।
ਨਸ਼ਾ ਕਰਨ ਬਾਰੇ ਅਸੀਂ ਪ੍ਰੋਪਰ ਇਹਦਾ ਮੈਡੀਕਲ ਚੈੱਕਅਪ ਕਰਾਵਾਂਗੇ। ਉਸ ਤੋਂ ਬਾਅਦ ਜੇ ਕੋਈ ਫਰਦਰ ਗੱਲ ਨੋਟਿਸ ਚਾਹੀਦੀ ਫਿਰ ਉਹ
ਇਹਨਾਂ 'ਚ ਇੱਕ ਪੀਓ ਵੀ ਆ।
ਸਰ, ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲੇ ਦਰਜ ਹੋਏ ਆ ਕਿ ਪਹਿਲਾ ਮਾਮਲਾ ਹੀ ਹੈ?
ਇਹਨਾਂ ਕੋਲ ਹਾਂ ਨਹੀਂ, ਇਹਨਾਂ ਖਿਲਾਫ ਪਰਚੇ ਦਰਜ ਨੇ, ਪੰਜ ਪੰਜ ਪਰਚੇ ਦਰਜ ਨੇ ਦੋਵਾਂ ਦੇ ਖਿਲਾਫ,
ਪਹਿਲੇ ਪਰਚੇ ਦਰਜ ਹੈਗੇ ਆ।
ਠੀਕ ਹੈ।
ਚੋਰੀ ਦੇ ਪਰਚੇ ਦਰਜ ਨੇ।
ਸਰ, ਲੁਧਿਆਣੇ ਨੂੰ ਟਾਰਗੇਟ ਸੀ, ਲੁਧਿਆਣੇ ਤੋਂ ਬਾਹਰ ਵੀ ਟਾਰਗੇਟ ਸੀ?
ਲੁਧਿਆਣੇ ਸ਼ਹਿਰ 'ਚ ਹੀ ਅਲੱਗ-ਅਲੱਗ ਥਾਣੇ ਦੇ ਪਰਚੇ ਦਰਜ ਨੇ ਇਹਨਾਂ ਖਿਲਾਫ।
ਠੀਕ ਹੈ।
ਬਾਕੀ ਜੇ ਫਰਦਰ ਹੋਰ ਇਨਵੈਸਟੀਗੇਟ ਕਰਾਂਗੇ ਵੀ ਹੋਰ ਜੇ ਕਿਤੇ ਹੋਰ ਪਾਸੇ ਵੀ ਚੋਰੀਆਂ ਹੋਣੀਆਂ, ਉਹ ਦੇਖਿਆ।
ਠੀਕ ਹੈ, thank you.
SMZ Punjab ਦੇ ਲਈ ਲੁਧਿਆਣਾ ਤੋਂ ਹਰਜੀਤ ਸਿੰਘ ਦੀ ਰਿਪੋਰਟ।